ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਕੱਚੇ ਅੰਬਾਂ ਦਾ ਖੱਟਾ ਮਿੱਠਾ ਅਚਾਰ। ਚਲੋ ਦੇਖਦੇ ਹਾਂ ਰੈਸਿਪੀ। ਸਭ ਤੋਂ ਪਹਿਲਾਂ ਆਪਾਂ ਅੰਬਾਂ ਨੂੰ ਧੋ ਕੇ, ਸਵਾਰ ਕੇ ਸੁਕਾ ਲਿਆ ਤੇ ਆਪਾਂ ਇਹਨਾਂ ਨੂੰ ਕੱਟ ਕਰਨਾ। ਕੱਟ ਆਪਾਂ ਲੰਮੇ ਲੰਮੇ ਪੀਸਾਂ ਵਿੱਚ ਕਰਾਂਗੇ ਤੇ ਇਹਨਾਂ ਦੀ ਗੁਤਲੀ ਆਪਾਂ ਨਹੀਂ ਲੈਣੀਗੀ। ਨਾਲ ਪੈਨ ਗਰਮ ਕਰ ਲਿਆ, ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ, ਧਨੀਆ। ਇਹਨੂੰ ਰੋਸਟ ਕਰਕੇ ਚੰਗੀ ਤਰ੍ਹਾਂ ਆਪਾਂ ਥੋੜਾ ਜਿਹਾ ਦਰਦਰਾ ਕੁੱਟ ਲਾਂਗੇ ਤੇ ਪੈਨ ਵਿੱਚ ਆਪਾਂ ਤੇਲ ਪਾਵਾਂਗੇ। ਤੇਲ ਆਪਾਂ ਸਰੋਂ ਦਾ ਲਿਆ, ਕੜਛੀ ਤੇਲ ਪਾਉਣੀ ਹੈਗੀ ਹੈ। ਤੇ ਆਪਾਂ ਲਿਆ ਹੈਗਾ ਜੀਰਾ, ਕਲੌਂਜੀ, ਮੇਥੀ ਦਾਣਾ, ਸਰੋਂ ਤੇ ਚਿੱਲੀ ਫਲੇਕਸ। ਆਪਾਂ ਇਹਨੂੰ ਮਿਕਸ ਕਰ ਲਾਂਗੇ। ਜਿਹੜਾ ਆਪਾਂ ਕੁੱਟਿਆ ਹੋਇਆ ਮਸਾਲਾ ਸੀ, ਉਹ ਵੀ ਵਿੱਚ ਪਾ ਦਿਆਂਗੇ ਤੇ ਹੁਣ ਆਪਾਂ ਇਹਦੇ ਵਿੱਚ ਅੰਬ ਪਾ ਕੇ ਸਵਾਰ ਕੇ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਕੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਆਪਾਂ ਪਾਇਆ ਹੈਗਾ ਨੂਣ, ਮਿਰਚ, ਹਲਦੀ ਤੇ ਆਮਚੂਰ ਪਾਊਡਰ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਆਪਾਂ। ਮਸਾਲਾ ਮਿਕਸ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ। ਖੰਡ ਮੈਂ ਇੱਕ ਕੌਲੀ ਲਈ ਹੈਗੀ ਹੈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਖੰਡ ਵੀ ਮੈਲਟ ਹੋ ਜੇ ਤੇ ਆਪਾਂ ਇਹਨੂੰ ਪਕਾ ਲੈਣਾ ਲੋ ਫਲੇਮ ਤੇ ਢੱਕਣ ਲਾ ਕੇ, ਤੇ ਫਿਰ ਚੈੱਕ ਕਰਦੇ ਰਹਿਣਾ ਸਮੇਂ-ਸਮੇਂ ਬਾਅਦ ਤਾਂ ਕਿ ਇਹ ਥੱਲੇ ਨਾ ਲੱਗ ਜੇ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਇਆ। ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਆ। ਅੰਬ ਪੂਰੀ ਤਰ੍ਹਾਂ ਪੱਕ ਚੁੱਕੇ ਤੇ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਆਪਾਂ ਉੱਪਰ ਥੋੜਾ ਜਿਹਾ ਜਿਹੜਾ ਆਪਾਂ ਕੁੱਟਿਆ ਹੋਇਆ ਮਸਾਲਾ ਸੀ, ਫਲੇਵਰ ਲਈ ਆਪਾਂ ਉੱਤੇ ਪਾ ਦਿਆਂਗੇ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। Thank you.